CivilHospital hoshiarpur ਵਿਖੇ ਅਸੀਂ ਪਹੁੰਚੇ ਤੇ ਨਾਲ ਸਾਡੇ ਬੜੇ ਮਾਣਯੋਗ ਅ, ਬ੍ਰਹਮ ਸ਼ੰਕਰ ਜਿੰਪਾ ਜੀ, ਐਮਐਲਏ hoshiarpur, ਤੇ ਸਾਡੇ ਸਿਵਲ ਸਰਜਨ ਦੀ ਪੂਰੀ ਟੀਮ। ਤੇ ਅੱਜ ਬੱਚਿਆਂ ਨੂੰ ਅਸੀਂ ਜਿਹੜੇ ਅਪਾਇੰਟਮੈਂਟ ਲੈਟਰ ਦਿੱਤੇ, ਜਿਨ੍ਹਾਂ ਨੇ ਹਾਊਸ ਜੋਬ ਉਹਨਾਂ ਨੇ ਜੁਆਇਨ ਕਰਨੀ ਹੈ ਪਹਿਲੀ ਜੂਨ ਤੋਂ, ਜਿਹੜਾ ਛੇ ਕੁ ਮਹੀਨੇ ਦਾ ਉਹਨਾਂ ਦਾ ਟਾਈਮ ਪੀਰੀਅਡ ਹੁੰਦਾ ਹਾਊਸ ਜੋਬ ਕਰਨ ਦਾ, ਤੇ ਉਹਦੇ ਸੰਬੰਧ ਅਸੀਂ ਪਹੁੰਚੇ ਹਾਂ। ਤੇ ਮੈਂ ਜਿੰਨੇ ਵੀ ਬੱਚੇ ਅੱਜ ਪਹੁੰਚੇ, ਜਿਨ੍ਹਾਂ ਨੂੰ ਅਪਾਇੰਟਮੈਂਟ ਲੈਟਰਸ ਦਿੱਤੀਆਂ, ਮੈਂ ਆਪਣੇ ਵੱਲੋਂ, ਆਪਣੀ ਸਰਕਾਰ ਵੱਲੋਂ, ਆਪਣੀ ਸਾਰੀ ਟੀਮ ਵੱਲੋਂ ਤੇ CivilHospital hoshiarpur ਦੇ ਪ੍ਰਸ਼ਾਸਨ ਵੱਲੋਂ ਮੈਂ ਉਹਨਾਂ ਨੂੰ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ। ਤੇ ਅਸੀਂ ਇਹੀ ਅ, ਆਸ ਕਰਾਂਗੇ ਕਿ ਉਹ ਤਨਦੇਹੀ ਨਾਲ ਪੂਰੀ ਜਿਹੜੀ ਲੋਕ ਸੇਵਾ ਜਿਹੜੀ ਹੈਗੀ ਡਿਊਟੀ ਉਹ ਨਿਭਾਉਣਗੇ ਜੀ।
ਕਿੰਨੇ ਕੋਈ ਸੁਪਰ ਸਪੈਸ਼ਲਿਸਟ ਵੀ ਆਪਾਂ ਜੁਆਇਨ ਕਰਾਇਆ ਸਰ?
ਬਸ ਜੀ, ਹਾਊਸ ਸਰਜਨ ਐਸੇ। ਨਹੀਂ ਜੀ, ਇਹ mbbs ਹੁੰਦੇ ਨੇ, ਇੰਟਰਨ ਕਰਕੇ ਉਸ ਤੋਂ ਬਾਅਦ ਜਿਹੜੇ ਹਾਊਸ ਜੋਬ ਹਾਊਸ ਸਰਜਨ ਹੁੰਦੇ, ਮੈਡੀਕਲ ਆਫੀਸਰ ਜਿੱਦਾਂ ਐਮਰਜੈਂਸੀ ਜਾਂ ਵਾਰਡਸ ਡਿਊਟੀਜ਼ ਲੱਗਦੇ ਨੇ, ਉਹ doctors ਨੇ ਜੀ।
ਜੀ ਸਰ, ਇੱਕ ਤਾਂ ਵੱਧਦੀ ਗਰਮੀ ਨੂੰ ਦੇਖਦੇ ਹੋਏ ਸ਼ਹਿਰ ਵਾਸੀਆਂ ਨੂੰ ਕੀ ਕੁਝ ਅਪੀਲ ਕਰਨਾ ਚਾਹੋਗੇ?
ਜੀ, ਅ, ਅ, ਦਿਨੋਂ ਦਿਨ ਟੈਂਪਰੇਚਰ ਤਾਪਮਾਨ ਵੱਧ ਰਿਹਾ ਹੈਗਾ ਤੇ ਮੈਂ ਇਹੀ ਕਹੂੰਗਾ ਕਿ ਹਾਈਡਰੇਸ਼ਨ, ਜਿਹੜੇ ਆਪਾਂ ਪਾਣੀ ਦੀ ਇਨਟੇਕ ਹੈਗੀ, ਉਹ ਮੇਨਟੇਨ ਕਰਨ ਤੇ ਜਦੋਂ ਪੀਕ ਆਵਰਸ ਹੁੰਦੇ ਗਰਮੀ ਦੇ, ਉਸ ਉਹਨਾਂ ਧੁੱਪਾਂ 'ਚ ਖਾਸ ਕਰਕੇ ਬੱਚੇ ਜਾਂ ਬਜ਼ੁਰਗ ਜਾਂ ਜਿਹੜੇ ਬਿਮਾਰ ਲੋਕ ਨੇ, ਪੇਸ਼ੈਂਟਸ ਨੇ ਹਾਰਟ ਦੇ ਜਾਂ ਉਹ ਉਹ ਅਵੋਇਡ ਕਰਨ ਤੇ ਪਾਣੀ ਦੀ ਜਿਹੜੀ ਮਾਤਰਾ ਉਹ ਐਡਿਕੁਏਟ ਰੱਖਣ ਜੀ।
hoshiarpur corporation ਦੇ ਸੀਵਰਮੈਨ ਲਗਾਤਾਰ ਅੱਠ ਦਿਨ ਤੋਂ ਹੜਤਾਲ ਤੇ ਨੇ ਸਰ, ਕੋਈ ਕੰਮ ਨਹੀਂ ਕਰ ਰਹੇ।
ਜੀ, ਅ,
ਕੀ ਕਹਿਣਾ ਚਾਹੋਗੇ, ਉਹਨਾਂ ਨੂੰ ਪੱਕੇ ਕੀਤਾ ਜਾਣਾ ਜਾਂ ਉਹਨਾਂ ਨਾਲ ਮੀਟਿੰਗ ਹੋਏਗੀ ਕੋਈ?
ਅ, ਇਹ ਤਕਰੀਬਨ ਅਸੀਂ ਲੱਗੇ ਹੋਏ ਨੇ, ਕਾਫੀ ਮੀਟਿੰਗਸ ਹੋ ਚੁੱਕੀਆਂ ਸੀ, ਇੱਥੇ ਵੀ ਮੀਟਿੰਗਸ ਕੀਤੀਆਂ ਸੀ, ਆਪਾਂ ਹੈੱਡਕੁਆਟਰ ਲੈਵਲ 'ਤੇ ਮੀਟਿੰਗਸ ਕੀਤੀਆਂ, ਸਰਕਾਰ ਦੇ ਧਿਆਨ 'ਚ ਹੈਗਾ। ਤੇ ਮੈਂ ਕਹੂੰਗਾ ਕਿ ਇਹ hoshiarpur ਦਾ ਨਹੀਂ, ਤਕਰੀਬਨ ਪੂਰੇ ਪੰਜਾਬ ਦਾ ਮਸਲਾ ਹੈਗਾ। ਜਿਹੜੇ ਆਊਟਸੋਰਸਸ ਟੂ ਆਪਾਂ ਇਨਸੋਰਸ ਕਰਨੇ, ਫਿਰ ਉਹਨਾਂ ਅੱਗੇ ਰੈਗੂਲਰ ਕਰਨੇ, ਤੇ ਅਸੀਂ ਸਬ ਕਮੇਟੀ ਨਾਲ ਮੀਟਿੰਗ ਕਰਾ ਕੇ ਆਪਾਂ ਜਿਹੜਾ ਅਗਲਾ ਪ੍ਰੋਸੈਸ ਹੈਗੀ ਆਪਾਂ ਅਸ- ਅ, ਸ਼ੁਰੂ ਕਰਾਵਾਂਗੇ। ਅਸੀਂ ਉਹਨਾਂ ਲਈ ਮੈਂ ਕਹੂੰਗਾ ਕਿ ਵਚਨਬੱਧ, ਅਸੀਂ ਉਹਨਾਂ ਦੇ ਸ਼ੁਭਚਿੰਤਕ ਹੈਗੇ ਤੇ ਅਸੀਂ ਜ਼ਰੂਰ ਉਹਨਾਂ ਨੂੰ ਆਪਾਂ ਅ, ਸਰਕਾਰ ਵੱਲੋਂ ਜੋ ਉਹਨਾਂ ਦਾ ਬਣਦਾ ਹੱਕ ਹੈਗਾ ਉਹ ਦਵਾਵਾਂਗੇ ਆਪਾਂ ਜੀ।
ਸਰ, ਇੱਕ ਆਪ ਜੀ ਦੇ ਸਰਕਾਰ ਦੇ ਵਿੱਚ ਬੀਸੀ ਬੋਰਡ ਦੇ ਚੇਅਰਮੈਨ ਨੇ ਸੰਦੀਪ ਸੈਣੀ ਜੀ, ਉਹਨਾਂ ਦਾ ਜਿੱਥੇ ਘਰ ਆ ਪ੍ਰੇਮ ਡਾਕਖਾਨੇ ਵਾਲੀ ਗਲੀ ਦੇ ਵਿੱਚ ਸਾਰਾ ਪਾਣੀ ਜਿਹੜਾ ਆ ਉਹ ਗਲੀ ਦੇ ਅੰਦਰ ਹੀ ਜਾ ਰਿਹਾ, ਇੱਕ ਜਗ੍ਹਾ ਟੁੱਟ ਗਿਆ। ਜਲਦੀ ਹੀ ਮੈਨੂੰ ਲੱਗਦਾ ਉਹ ਗਲੀ ਬਹਿ ਜਾਏਗੀ। ਕਿ ਉਸ ਨੂੰ ਆਪਾਂ ਖੁਲਵਾਉਣ ਦੀ ਕੋਸ਼ਿਸ਼ ਕਰਾਂਗੇ ਕਿ ਨਹੀਂ?
ਮੈਂ ਦੇਖਦਾ, ਮੇਰੇ ਕੋਈ ਇੱਦਾਂ ਦਾ ਧਿਆਨ 'ਚ ਨਹੀਂ ਹੈ। ਮੈਂ ਅੱਜ ਹੀ ਮੈਂ ਗੱਲ ਕਰਕੇ ਸੰਦੀਪ ਜੀ ਨਾਲ ਤੇ ਉਹਨੂੰ ਆਪਾਂ ਕਲੀਅਰ ਕਰਵਾਉਂਦੇ ਜੋ ਵੀ ਉੱਥੇ ਪ੍ਰੋਬਲਮ ਜਾਂ ਦਿੱਕਤ ਹੈਗੀ ਹੈ ਉੱਥੇ ਜੀ। ਜੀ।
ਦਾ ਡਾਕਟਰ ਬਲਬੀਰ ਜੀ, ਹੈਲਥ ਮਿਨਿਸਟਰ ਸਾਹਿਬ ਦਾ, ਸਾਡੀਆਂ ਜਿਹੜੀਆਂ ਜ਼ਰੂਰਤਾਂ ਹੈ ਹੈਲਥ ਸੈਕਟਰ ਦੀਆਂ, doctors ਦੀਆਂ ਬਹੁਤ ਜ਼ਿਆਦਾ ਜ਼ਰੂਰਤ ਸੀ ਔਰ ਵੀਹ ਤੋਂ ਜ਼ਿਆਦਾ ਜਿਹੜੇ doctors ਨੂੰ ਅੱਜ ਆਪਾਂ ਅਪਾਇੰਟਮੈਂਟ ਲੈਟਰ ਦਿੱਤੇ ਆ ਡਾਕਟਰ ਰਵਜੋਤ ਜੀ ਦੇ ਹੱਥੋਂ, ਅਹ ਜਿਹੜੇ ਲੋਕਲ ਬਾਡੀ ਮੰਤਰੀ ਨੇ। ਔਰ ਮੈਂ ਸੋਚਦਾ ਵੀ ਕਾਫੀ ਚਾਹੇ hoshiarpur, Dasuya, ਸ਼ਾਮ ਚੁਰਾਸੀ ਦੇ ਹਸਪੀਟਲਸ ਜਿਹੜੀ doctors ਦੀ ਕਮੀ ਇਹਨਾਂ ਪੂਰੀ ਹੋਊਗੀ। ਔਰ ਮੈਂ ਬੱਚਿਆਂ ਨੂੰ, ਜਿਹੜੇ ਡਾ- ਨਵੇਂ ਡਾਕਟਰ ਇਹਨਾਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੂੰ ਇੱਕ ਬਹੁਤ ਅੱਛਾ ਮੌਕਾ ਮਿਲਿਆ CivilHospital 'ਚ ਕੰਮ ਕਰਨ ਦਾ। ਬਹੁਤ ਬਹੁਤ ਧੰਨਵਾਦ ਜੀ।
ਮੇਰਾ ਨਾਮ ਡਾਕਟਰ ਹਰਸ਼ਪ੍ਰੀਤ।
ਸਰ, ਅੱਜ ਤੁਹਾਨੂੰ ਡਾਕਟਰ ਐਜ਼ ਅ ਡਾਕਟਰ ਜਿਹੜਾ ਨਿਯੁਕਤੀ ਪੱਤਰ ਦਿੱਤਾ ਗਿਆ ਹੈ ਮੰਤਰੀ ਸਾਹਿਬ ਵੱਲੋਂ, ਤਾਂ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਮੈਂ ਬਹੁਤ ਵਧੀਆ ਮਹਿਸੂਸ ਕਰ ਰਿਹਾ। ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਾਨੂੰ ਅ, ਨਿ- ਅ, ਨੌਕਰੀ ਦਿੱਤੀ ਹੈ ਤੇ ਡਾਕਟਰ ਰਵਜੋਤ ਆਏ ਸੀ, ਉਹਨਾਂ ਵੱਲੋਂ ਨਿਯੁਕਤੀ ਪੱਤਰ ਦਿੱਤੇ ਗਏ ਨੇ ਸਾਨੂੰ। ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ।
ਸਰ, ਡਾਕਟਰ ਬਣਨ ਨੂੰ ਕਿੰਨੀ ਕੁ ਤੁਹਾਨੂੰ ਮਿਹਨਤ ਕਰਨੀ ਪਈ ਜੀ?
ਕਾਫੀ ਮਿਹਨਤ ਕਰਨੀ ਪੈਂਦੀ ਹੈ। ਪਹਿਲਾਂ ਪਲੱਸ ਵਨ ਪਲੱਸ ਟੂ ਦੇ ਵਿੱਚ ਵੀ ਪੜ੍ਹਾਈ ਕਰਨੀ ਪੈਂਦੀ, ਫਿਰ ਐਂਟਰੈਂਸ ਐਗਜ਼ਾਮ ਲਈ, ਫਿਰ M B B S ਦੀ ਪੜ੍ਹਾਈ ਹੁੰਦੀ ਹੈ ਸਾਢੇ ਪੰਜ ਸਾਲ, ਉਸ ਦੇ ਵਿੱਚ ਵੀ ਕਾਫੀ ਪੜ੍ਹਨਾ ਪੈਂਦਾ ਹੈ।
ਤੇ ਬਾਕੀ ਅਹ, ਆਪਣੇ ਯੂਥ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਇਹੀ ਕਹਿਣਾ ਚਾਹਾਂਗੇ ਕਿ ਪੜ੍ਹਾਈ ਵੱਲ ਧਿਆਨ ਦੇਣ ਤੇ ਨਸ਼ਿਆਂ ਤੋਂ ਦੂਰ ਰਹੋ ਤੇ ਜਿਹੜਾ ਵੀ ਕੰਮ ਕਰ ਰਹੇ ਹੋ, ਮਿਹਨਤ ਨਾਲ ਕਰੋ।
ਡਾਕਟਰ ਮਹਿਕ।
ਮੈਡਮ, ਐਜ਼ ਅ ਡਾਕਟਰ ਤੁਹਾਨੂੰ ਅੱਜ ਅਹ, ਨਿਯੁਕਤੀ ਪੱਤਰ ਦਿੱਤਾ ਗਿਆ ਮੰਤਰੀ ਸਾਹਿਬ ਵੱਲੋਂ, ਤੇ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਹਾਂਜੀ। ਬਹੁਤ ਵਧੀਆ ਫੀਲ ਹੋ ਰਿਹਾ ਹੈ ਕਿਉਂਕਿ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਡਾਕਟਰ ਬਣਨ ਦੇ ਵਿੱਚ, ਪੰਜ ਤੋਂ ਸਾਢੇ ਪੰਜ ਸਾਲ ਦਾ ਟਾਈਮ ਲੱਗਦਾ ਹੈ, ਬਹੁਤ ਜ਼ਿਆਦਾ ਪੜ੍ਹਾਈ ਲੱਗਦੀ ਹੈ ਤੇ ਬਹੁਤ ਜ਼ਿਆਦਾ ਆਪਾਂ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਉਹ ਇੱਦਾਂ ਦੇ ਸਾਨੂੰ ਓਪਰਚੁਨਿਟੀਜ਼ ਦਿੰਦੇ ਹੈ ਕਿ ਆਪਾਂ ਆਪਣੀ ਮਿਹਨਤ ਨੂੰ ਤੇ ਆਪਾਂ ਆਪਣੀ ਜਿਹੜੀ ਪ੍ਰੈਕਟਿਸ ਹੈ ਉਹਨੂੰ ਅੱਛੇ ਕੰਮਾਂ ਦੇ ਵਿੱਚ ਲਾ ਸਕੀਏ ਤੇ ਵਧੀਆ ਕੰਮ ਸਿੱਖ ਸਕੀਏ ਤੇ ਸੋਸਾਇਟੀ ਲਈ ਵਧੀਆ ਡਾਕਟਰ ਬਣ ਸਕੀਏ।
ਮੈਡਮ, ਇਹਦੇ ਲਈ ਤੁਹਾਨੂੰ ਕੋਈ ਕਿਸੇ ਦੀ ਸਿਫਾਰਿਸ਼ ਵਗੈਰਾ ਦੀ ਜਾਂ?
ਨਹੀਂ ਨਹੀਂ, ਕਿਉਂ ਸਿਫਾਰਿਸ਼ ਦੀ ਲੋੜ ਪਏਗੀ? ਅਪ- ਜੋ ਟੈਲੈਂਟਡ ਹੈ, ਜਿਹਦੇ ਮਾਰਕਸ ਵਧੀਆ ਨੇ, ਜਿਨ੍ਹਾਂ ਨੇ ਵਧੀਆ ਕੰਮ ਕੀਤਾ ਹੈ, ਉਹ ਸਿੱਧਾ ਸ- ਉਹਨਾਂ ਦੀ ਸਿੱਧੀ ਡਾਇਰੈਕਟਲੀ ਨਿਯੁਕਤੀ ਹੁੰਦੀ ਹੈ। ਇੱਦਾਂ ਦੀ ਕੋਈ ਸਿਫਾਰਿਸ਼ ਸਿਫਾਰਿਸ਼ ਵਾਲੀ ਕੋਈ ਲੋੜ ਨਹੀਂ।
ਤੇ ਕੀ ਆਪਾਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਜਿੱਦਾਂ ਅਹ, ਮਾਨ ਸਰਕਾਰ ਵੱਲੋਂ ਇੱਕ ਨ- ਯੁੱਧ ਨਸ਼ਿਆਂ ਵਿਰੁੱਧ ਵੀ ਚਲਾਈ ਜਾ ਰਹੀ ਹੈ ਮੁਹਿੰਮ?
ਹਾਂਜੀ ਹਾਂਜੀ, ਮੈਸੇਜ ਤਾਂ ਇਹੀ ਹੈ, ਦੇਖੋ ਕਿ ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਜਿਹੜਾ ਪਰਸਨ ਨਸ਼ਾ ਛ- ਅ, ਛੱਡਣਾ ਚਾਹੁੰਦਾ ਹੈ, ਉਹਦਾ ਆਪਣਾ ਮਨ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਤੋਂ ਬਗੈਰ ਤੁਸੀਂ ਹਸਪੀਟਲ ਆ ਜਾਓਗੇ, ਨਸ਼ਾ ਮੁਕਤੀ ਕੇਂਦਰ 'ਚ ਚਲੇ ਜਾਓਗੇ, ਆਪਾਂ ਤੁਹਾਡੀ ਹੈਲਪ ਨਹੀਂ ਕਰ ਪਾਵਾਂਗੇ ਇੱਦਾਂ, ਜਦ ਤੱਕ ਤੁਹਾਡੀ ਆਪਣੀ will power ਨਹੀਂ ਹੋਗੀ ਉਹਨੂੰ ਸਹੀ ਕਰਨ ਦੀ। ਸੋ ਬਹੁਤ ਜ਼ਰੂਰੀ ਹੈ ਕਿ ਆਪਣਾ ਜਿਹੜਾ ਮਾਈਂਡ ਹੈ, ਆਪਣਾ ਜਿਹੜਾ ਟਾਈਮ ਹੈ, ਆਪਣੀ ਜਿਹੜੀ ਮਿਹਨਤ ਹੈ, ਉਹ ਕਿਸੇ ਵਧੀਆ ਕੰਮਾਂ ਵਿੱਚ ਲਾ ਸਕੀਏ, ਸੋ that Punjab ਨੂੰ ਆਪਾਂ ਅੱਗੇ ਲੈ ਕੇ ਜਾ ਸਕੀਏ ਹੋਰ।
ਕਿੰਨਾ ਕੁ ਸਮਾਂ ਮੈਡਮ ਲੱਗ ਗਿਆ ਤੁਹਾਨੂੰ?
ਇਹਦੇ ਲਈ M B B S?
ਹਾਂਜੀ ਹਾਂਜੀ।
ਹਾਂਜੀ, ਟਾਈਮ ਤੇ ਲੱਗਦੀ ਹੈ। ਦੇਖੋ, ਪੰਜ ਸਾਲ ਦੀ ਤਾਂ ਸਾਡੀ ਡਿਗਰੀ ਹੁੰਦੀ ਹੈ ਤੇ ਉਹ ਤੋਂ ਬਾਅਦ ਵੀ ਬੰਦਾ ਹੋਰ ਤਿਆਰੀਆਂ ਕਰ ਰਿਹਾ ਹੁੰਦਾ ਹੈ, ਪੀਜੀ ਦਾ ਪੇਪਰ ਕਰ ਰਿਹਾ ਹੁੰਦਾ ਤਿਆਰ, ਤੇ ਉਹ ਤੋਂ ਤੁਸੀਂ ਲੈ ਕੇ ਚਲੋ ਛੇ ਸੱਤ ਸਾਲ ਇੱਕ ਡਾਕਟਰ ਨੂੰ ਲੱਗ ਹੀ ਜਾਂਦੇ ਆ ਸਾਰੀ ਪ੍ਰੈਪਰੇਸ਼ਨ ਕਰਦੇ। ਤੇ ਇਸ ਲਈ ਆਪਾਂ ਸਰਕਾਰ ਦਾ thank you ਕਰਨਾ ਚਾਹੁੰਦੇ ਹਾਂ ਕਿ ਸਾਨੂੰ ਇਹ ਓਪਰਚੁਨਿਟੀ ਮਿਲੀ ਹੈ।
ਤੇ ਮੈਡਮ, ਇਹਦੇ ਲਈ ਤੁਹਾਨੂੰ ਕਾਲ ਆਈ ਸੀ ਜਾਂ ਕੋਈ ਈਮੇਲ ਜਾਂ ਮੈਸੇਜ, ਕਿੱਦਾਂ ਤੁਹਾਨੂੰ ਪਤਾ ਲੱਗਾ ਸੀ ਫਿਰ ਤੁਹਾਡੀ?
ਐਨ ਐਚ ਐਮ ਦੀ ਵੈਬਸਾਈਟ ਤੇ ਸਾਰੇ ਅਫੀਸ਼ੀਅਲ ਰਿਕਰੂਟਮੈਂਟ ਲੈਟਰਸ ਪੋਸਟ ਹੁੰਦੇ ਰਹਿੰਦੇ ਆ। ਉਹਦੇ ਤੇ ਸਾਨੂੰ ਨੋਟੀਫਿਕੇਸ਼ਨ ਆਈ ਸੀ ਕਿ ਸਾਰੇ ਰਜਿਸਟਰ ਕਰ ਲੈਣ ਹਾਊਸ ਸਰਜਨ ਜਿਹੜੇ ਜੁਆਇਨ ਕਰਨਾ ਚਾਹੁੰਦੇ ਆ। ਸੋ ਆਪਾਂ ਉੱਤੇ ਰਜਿਸਟਰ ਕੀਤਾ ਆਨਲਾਈਨ, ਸਾਰਾ ਕੁਝ ਆਨਲਾਈਨ ਹੋਇਆ ਹੈ। ਫਿਰ ਉਸ ਤੋਂ ਬਾਅਦ ਸਾਨੂੰ ਅ, ਸਾ- ਜਿਹੜਾ ਸਾਡਾ ਨੰਬਰ ਵਨ ਡਿਸਟ੍ਰਿਕਟ ਆਪਾਂ ਸਿਲੈਕਟ ਕੀਤਾ ਹੈ, ਉਹਦੇ ਸਿਵਲ ਸਰਜਨ ਆਫਿਸ ਆਉਣ ਦੇ ਆਰਡਰਸ ਆਏ ਸੀ ਤੇ ਉਸ ਤੋਂ ਬਾਅਦ ਸਾਰਾ ਜਿਹੜਾ ਰਿਕਰੂਟਮੈਂਟ ਹੋਈ ਹੈ ਸਿਵਲ ਸਰਜਨ ਆਫਿਸ hoshiarpur.
ਮਤਲਬ ਜਦੋਂ ਤੁਹਾਡੀ ਸਭ ਤੋਂ ਪਹਿਲੀ ਤੁਹਾਡੀ ਫੀਲਿੰਗ ਕਿੱਦਾਂ ਦੀ ਸੀਗੀ ਉਸ ਵੇਲੇ?
ਜੀ, ਬਹੁਤ ਵਧੀਆ ਲੱਗਦਾ ਹੈ ਕਿਉਂਕਿ ਜਿਹੜੀ ਤੁਸੀਂ ਮਿਹਨਤ ਕੀਤੀ ਹੁੰਦੀ ਹੈ ਉਹ ਸ- ਹੋ ਜਾਂਦੀ ਹੈ, ਪਲੱਸ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਤੁਹਾਨੂੰ ਕੰਮ ਕਰਨ ਦਾ ਮੌਕਾ ਮਿਲ ਜਾਂਦਾ ਹੈ। I think ਇਹ ਤੋਂ ਵਧੀਆ ਹੋਰ ਗੱਲ ਤੇ ਹੋ ਹੀ ਨਹੀਂ ਸਕਦੀ ਕੋਈ ਖੁਸ਼ੀ ਦੀ।